ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ SikhHistory ਉੱਤੇ। ਜਿਹੜੀ ਪੰਜਾਬੀਓ ਅੱਜ ਆਪਾਂ ਗੱਲਬਾਤ ਕਰਨੀ ਹੈ ਉਹ ਉਸ ਯੋਧੇ ਬਾਰੇ ਕਰਨੀ ਹੈ ਅੱਜ, ਜਿਹਦੇ ਬਾਰੇ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਐਸਾ ਤਕੜਾ ਮੁਕਾਬਲਾ ਕੀਤਾ ਸੀ ਉਹਨੇ ਪੁਲਿਸ ਫੋਰਸਾਂ ਨਾਲ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ, ਬਾਬਿਆਂ ਨੇ, ਬਜ਼ੁਰਗਾਂ ਨੇ, ਸਾਡੇ ਵੀਰਾਂ ਨੇ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਕਿਹਾ ਜਾਂਦਾ ਹੈ, ਕਹਿੰਦੇ ਵੀ ਇਤਿਹਾਸ ਦੀ ਰਚਨਾ ਕਰਨ ਹਿੱਤ ਜਰਨੈਲਾਂ ਦੇ ਯੋਗਦਾਨ ਸੰਬੰਧੀ ਇੱਕ ਗਾਥਾ ਬਹੁਤ ਹੀ ਪ੍ਰਚਲਿਤ ਹੋਈ ਸੀ। ਇਸ ਗਾਥਾ ਅਨੁਸਾਰ ਏਸ਼ੀਆ ਦੇ ਇੱਕ ਖਿੱਤੇ ਤੇ ਚੰਗੇਜ਼ ਖਾਨ ਨਾਂ ਦਾ ਜਰਨੈਲ ਹੋਇਆ, ਜਿਸ ਨੇ ਆਮ ਲੋਕਾਂ ਤੇ ਬਹੁਤ ਜ਼ੁਲਮ ਕੀਤੇ। ਕਹਿੰਦਾ ਲੰਬਾ ਸਮਾਂ ਇਹ ਜ਼ੁਲਮ ਹੁੰਦੇ ਰਹੇ ਤੇ ਅਖੀਰ ਇਹਨਾਂ ਜ਼ੁਲਮਾਂ ਦੇ ਵਿਰੋਧ ਵਿੱਚ ਹਲਾਕੂ ਖਾਨ ਨਾਂ ਦਾ ਇੱਕ ਜਰਨੈਲ ਉੱਠਿਆ। ਜ਼ੁਲਮ ਦੇ ਸਤਾਏ ਲੋਕਾਂ ਵਿੱਚੋਂ ਹਜ਼ਾਰਾਂ ਗੱਭਰੂ ਹਲਾਕੂ ਖਾਨ ਨਾਲ ਆ ਰਲੇ। ਚੰਗੇਜ਼ ਤੇ ਹਲਾਕੂ ਦੀਆਂ ਫੌਜਾਂ ਵਿੱਚ ਆਹਮੋ ਸਾਹਮਣੇ ਜੰਗਾਂ ਆਰੰਭ ਹੋ ਗਈਆਂ। ਹਲਾਕੂ ਦੀਆਂ ਫੌਜਾਂ ਨੇ ਚੰਗੇਜ਼ੀ ਫੌਜਾਂ ਦੇ ਚੰਗੇ ਦੰਦ ਖੱਟੇ ਕੀਤੇ। ਕਿਹਾ ਜਾਂਦਾ ਹੈ ਕਿ ਇੱਕ ਜੰਗ ਵਿੱਚ ਹਲਾਕੂ ਦੀ ਫੌਜ ਵਿਚਲਾ ਇੱਕ ਨੌਜਵਾਨ ਸਿਪਾਹੀ ਚੰਗੇਜ਼ੀ ਫੌਜ ਦੀਆਂ ਸਫਾਂ ਵਿੱਚ ਉਹਨਾਂ ਦੇ ਆਹੂ ਲਾਉਂਦਾ ਬੜੀ ਬਹਾਦਰੀ ਨਾਲ ਲੜਦਾ ਅੱਗੇ ਵਧ ਰਿਹਾ ਸੀ ਤੇ ਹਲਾਕੂ ਖਾਨ ਕਹਿੰਦੇ ਵੀ ਆਪਣੇ ਇਸ ਸਿਪਾਹੀ ਦੀ ਜਵਾਂ ਮਰਦੀ ਨੂੰ ਪ੍ਰਸ਼ੰਸਾ ਭਰੀਆਂ ਨਜ਼ਰਾਂ ਨਾਲ ਤੱਕ ਰਿਹਾ ਸੀ। ਜੰਗ ਤੋਂ ਬਾਅਦ ਹਲਾਕੂ ਖਾਨ ਜਰਨੈਲ ਨੇ ਉਸ ਸਿਪਾਹੀ ਨੂੰ ਆਪਣੇ ਕੋਲ ਸੱਦਿਆ ਤੇ ਥਾਪੜਾ ਦੇ ਕੇ ਸਵਾਲ ਪੁੱਛਿਆ। ਕਹਿੰਦਾ ਵੀ ਜਵਾਨਾ, ਤੂੰ ਵਾਕਈ ਬਹੁਤ ਬਹਾਦਰ ਹੈ, ਪਰ ਮੈਨੂੰ ਹੈਰਾਨੀ ਹੈ ਕਿ ਚੰਗੇਜ਼ੀ ਫੌਜਾਂ ਇੰਨੇ ਲੰਬੇ ਸਮੇਂ ਤੋਂ ਇਸ ਦੇਸ਼ ਤੇ ਜ਼ੁਲਮ ਜ਼ਬਰ ਕਰਦੀਆਂ ਆ ਰਹੀਆਂ ਨੇ, ਤੂੰ ਉਦੋਂ ਦਾ ਕਿੱਥੇ ਸੀ? ਉਸ ਸਿਪਾਹੀ ਨੇ ਹੱਥ ਜੋੜ ਕੇ ਜਵਾਬ ਦਿੱਤਾ, ਕਹਿੰਦਾ ਵੀ ਜਨਾਬ ਮੈਂ ਤਾਂ ਇੱਥੇ ਹੀ ਸੀ, ਪਹਿਲਾਂ ਇਸ ਲਈ ਸਾਹਮਣੇ ਨਹੀਂ ਆ ਸਕਿਆ ਕਿ ਉਦੋਂ ਤੁਸੀਂ ਜਰਨੈਲ ਨਹੀਂ ਸੀਗੇ। ਇਸ ਇਤਿਹਾਸਕ ਹਕੀਕਤ ਦੇ ਮੱਦੇਨਜ਼ਰ ਜੇਕਰ ਸੰਤ ਜਰਨੈਲ ਸਿੰਘ ਜੀ ਖਾਲਸਾ ਨਾਮੀ ਜਰਨੈਲ ਦੇ ਸਮੁੱਚੇ ਵਰਤਾਰੇ ਨੂੰ ਘੋਖਿਆ ਜਾਵੇ ਤਾਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਸੰਤ ਜਰਨੈਲ ਸਿੰਘ ਦੀ ਚੁੰਬਕੀ ਖਿੱਚ ਨਾਲ ਜਿਹੜੇ ਹਜ਼ਾਰਾਂ ਜਾਂਬਾਜ਼ ਸਿੱਖ ਗੱਭਰੂ ਯੋਧੇ ਸਾਹਮਣੇ ਆਏ, ਉਹ ਸ਼ਾਇਦ ਸੰਤ ਜਰਨੈਲ ਸਿੰਘ ਦੀ ਅਣਹੋਂਦ ਵਿੱਚ ਕਦੇ ਵੀ ਸਾਹਮਣੇ ਨਾ ਆ ਸਕਦੇ। ਪਰ ਇੱਕ ਸਿੱਖ ਜੁਝਾਰੂ ਦੀ ਗਾਥਾ ਵਿੱਚੋਂ ਇਸ ਹਕੀਕਤ ਦੇ ਸਹਿਜੇ ਹੀ ਦਰਸ਼ਨ ਹੋ ਜਾਂਦੇ ਹਨ। ਤਰਨ ਤਾਰਨ ਇਲਾਕੇ ਦੇ ਕਹਿੰਦੇ ਵੀ ਬਹਿਲਾ ਪਿੰਡ ਦੇ ਇੱਕ ਪਰਿਵਾਰ ਦੀ ਗਾਥਾ ਵੀ ਅਜਿਹੀ ਉਹ ਹੈ। ਬਹਿਲਾ ਪਿੰਡ ਦੇ ਕਿਸਾਨ ਤਰਲੋਕ ਸਿੰਘ ਦੇ ਕਹਿੰਦੇ ਵੀ ਦੋ ਮੁੰਡੇ ਸਨ, ਦਿਲਬਾਗ ਸਿੰਘ ਤੇ ਸੁਰਜੀਤ ਸਿੰਘ। ਦਿਲਬਾਗ ਸਿੰਘ ਧਾਰਮਿਕ ਖਿਆਲਾਂ ਦਾ ਹੋਣ ਕਾਰਨ ਉੱਨੀ ਸੌ ਅੱਸੀ ਵਿੱਚ ਹੀ ਪਰਿਵਾਰ ਨੂੰ ਛੱਡ ਕੇ ਕਹਿੰਦੇ ਵੀ ਕਾਰ ਸੇਵਾ ਵਾਲੇ ਬਾਬਿਆਂ ਦੇ ਕੋਲ ਚਲਿਆ ਗਿਆ। ਪਰਿਵਾਰ ਨੇ ਉਸ ਨੂੰ ਵਾਪਸ ਘਰ ਆਉਣ ਲਈ ਬੜੇ ਯਤਨ ਕੀਤੇ, ਪਰ ਉਸ ਨੇ ਵਾਪਸ ਘਰ ਪਰਤਣ ਤੋਂ ਸਾਫ਼ ਨਾ ਕਰ ਦਿੱਤੀ। ਅਖੀਰ ਹੰਭ ਕੇ ਪਰਿਵਾਰ ਨੇ ਉਸ ਦਾ ਫੈਸਲੇ ਨੂੰ ਮੰਨ ਲਿਆ। ਕਿਹਾ ਜਾਂਦਾ ਹੈ ਕਿ ਉਸ ਤੋਂ ਬਾਅਦ ਦਿਲਬਾਗ ਸਿੰਘ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਕੋਲ ਚਲਾ ਗਿਆ। ਦਿਲਬਾਗ ਸਿੰਘ ਕਾਰਨ ਸਾਰੇ ਬਹਿਲਾ ਪਰਿਵਾਰ ਦੀ ਸੰਤ ਜਰਨੈਲ ਸਿੰਘ ਜੀ ਨਾਲ ਨੇੜਤਾ ਬਣ ਗਈ। ਪੰਦਰਾਂ ਕੁ ਸਾਲਾਂ ਦਾ ਸੁਰਜੀਤ ਸਿੰਘ ਵੀ darbarsahib ਆਉਣ ਜਾਣ ਲੱਗ ਪਿਆ।
ਜਦੋਂ ਪੰਦਰਾਂ ਸਾਲ ਦੀ ਉਮਰ ਵਿੱਚ ਸੁਰਜੀਤ ਸਿੰਘ ਧਰਮਯੁੱਧ ਮੋਰਚੇ ਵਿੱਚ ਗ੍ਰਿਫਤਾਰੀ ਦੇ ਕੇ ਤਿੰਨ ਮਹੀਨੇ ਫਿਰੋਜ਼ਪੁਰ ਜੇਲ੍ਹ ਵਿੱਚ ਰਹਿਣ ਪਿੱਛੋਂ ਸੰਤ ਜਰਨੈਲ ਸਿੰਘ ਨੂੰ ਮਿਲਿਆ ਤਾਂ ਜਰਨੈਲ ਸਿੰਘ ਜੀ ਨੇ ਹੱਸ ਕੇ ਥਾਪੜਾ ਦੰਦੇ ਨਿੱਕੇ ਬੈਲੇ ਨੂੰ ਉਸ ਦੇ ਵੱਡੇ ਭਰਾ ਦਿਲਬਾਗ ਸਿੰਘ ਵੱਲ ਇਸ਼ਾਰਾ ਕਰਦਿਆਂ ਕਿਹਾ ਵੀ ਹਾਂ ਭਾਈ ਸ਼ੇਰਾ, ਐਨੂੰ ਤਾਂ ਦਿਲਬਾਗ ਸਿੰਘ ਨੂੰ ਤਾਂ ਅਸੀਂ ਬੈ ਖਰੀਦਿਆ, ਤੂੰ ਕਿਵੇਂ ਕਰਨੀ ਹੈ? ਸੁਰਜੀਤ ਨੇ ਅੱਗੋਂ ਕਿਹਾ ਵੀ ਮੈਂ ਵੀ ਹਾਜ਼ਰ ਹਾਂ ਮਹਾਂਪੁਰਸ਼ੋਂ, ਜਿੱਥੇ ਮਰਜ਼ੀ ਸੇਵਾ ਲਾ ਦਿਓ, ਜਿੱਥੇ ਮਰਜ਼ੀ ਵਰਤ ਲਿਓ। ਉੱਨੀ ਸੌ ਤਰਾਸੀ ਦੇ ਅੱਧ ਵਿੱਚ ਇੱਕ ਘਟਨਾ ਵਾਪਰ ਗਈ। ਦਿਲਬਾਗ ਸਿੰਘ ਤੇ ਉਸ ਦੇ ਦੋ ਸਾਥੀਆਂ ਸੂਰਤ ਸਿੰਘ ਤੇ ਰੇਸ਼ਮ ਸਿੰਘ ਤਿੰਨਾਂ ਨੇ ਆਪਸ ਵਿੱਚ ਸਲਾਹ ਕਰਕੇ ਹਰਚੋਵਾਲ ਦੇ ਕਾਂਗਰਸੀ ਲੀਡਰ ਕੇਵਲ ਕ੍ਰਿਸ਼ਨ ਨੂੰ ਕਹਿੰਦੇ ਵੀ ਉੱਪਰ ਗੋਲੀ ਚਲਾ ਕੇ ਉਸ ਨੂੰ ਜ਼ਖਮੀ ਕਰ ਦਿੱਤਾ। ਇਸ ਲੀਡਰ ਬਾਰੇ ਇਲਾਕੇ ਵਿੱਚ ਪ੍ਰਸਿੱਧ ਸੀ ਕਿ ਇਹ ਸੰਤ ਜਰਨੈਲ ਸਿੰਘ ਬਾਰੇ ਬਹੁਤ ਮੰਦੀ ਭਾਸ਼ਾ ਵਰਤਦਾ ਸੀ। ਸਿੰਘਾਂ ਕੋਲ ਹਥਿਆਰ ਤਾਂ ਨਾ ਮਾਤਰ ਸਨ, ਪਰ ਕੇਵਲ ਕ੍ਰਿਸ਼ਨ ਸਖਤ ਜ਼ਖਮੀ ਹੋ ਗਿਆ। ਵਾਰਦਾਤ ਤੋਂ ਤੁਰੰਤ ਪਿੱਛੋਂ ਇਹਨਾਂ ਪਿੱਛੇ ਪੁਲਿਸ ਲੱਗ ਗਈ। ਦਿਲਬਾਗ ਸਿੰਘ ਜ਼ਖਮੀ ਹੋ ਕੇ ਗ੍ਰਿਫਤਾਰ ਹੋ ਗਿਆ। ਰੇਸ਼ਮ ਸਿੰਘ ਤੇ ਸੂਰਤ ਸਿੰਘ ਕਮਾਦ ਵਿੱਚ ਜਾ ਵੜੇ, ਜਿਸ ਨੂੰ ਘੇਰ ਕੇ ਪੁਲਿਸ ਵਾਲਿਆਂ ਨੇ ਬਰਸਟ ਮਾਰੇ, ਜਿਸ ਨਾਲ ਸੂਰਤ ਸਿੰਘ ਦੀ ਲੱਤ ਵਿੱਚ ਗੋਲੀਆਂ ਵੱਜੀਆਂ ਤੇ ਉਹ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਰੇਸ਼ਮ ਸਿੰਘ ਬੂਹ ਬਚ ਕੇ ਨਿਕਲ ਗਿਆ। ਦਿਲਬਾਗ ਸਿੰਘ ਦੇ ਪਿਤਾ ਜੀ ਭਾਈ ਤਰਲੋਕ ਸਿੰਘ ਉਦੋਂ ਯਾਦ ਕਰਦੇ ਹੋਏ ਦੱਸਦੇ ਨੇ, ਕਹਿੰਦੇ ਵੀ ਇਹ ਖਬਰ ਸੁਣ ਕੇ ਜਾਂ ਪੜ੍ਹ ਕੇ ਅਖਬਾਰ ਵਿੱਚੋਂ ਸੰਤ ਜੀ ਬਹੁਤ ਗੁੱਸੇ ਵਿੱਚ ਆ ਗਏ। ਉਹਨਾਂ ਨੇ ਆਪਣੇ ਸਾਰੇ ਸਿੰਘ ਗੁਰੂ ਰਾਮਦਾਸ ਲੰਗਰ ਦੀ ਛੱਤ ਤੇ ਇਕੱਠੇ ਕਰ ਲਏ ਤੇ ਫਿਰ ਰੋਹ ਵਿੱਚ ਕਹਿਣ ਲੱਗੇ ਵੀ ਆਹ ਜਿਵੇਂ ਦਿਲਬਾਗ ਸਿੰਘ ਨੇ ਕੀਤੀ ਹੈ, ਜੇ ਬਾਕੀ ਸਾਰਿਆਂ ਨੇ ਵੀ ਇਸੇ ਤਰ੍ਹਾਂ ਆਪ ਮੁਹਾਰੀਆਂ ਕਰਨੀਆਂ ਨੇ ਤੇ ਹੁਣੇ ਚਲੇ ਜਾਓ ਇੱਥੋਂ ਤੇ ਖਰਚਾ ਪਾਣੀ ਮੇਤੋਂ ਲੈ ਜਾਓ। ਸਾਰੇ ਸਿੰਘ ਹੱਥ ਜੋੜ ਕੇ ਖਲੋ ਗਏ। ਗੁੱਸੇ ਵਿੱਚ ਕਹਿੰਦੇ ਵੀ ਸੰਤਾਂ ਨੇ ਪਹਿਲਾਂ ਤਾਂ ਦਿਲਬਾਗ ਹੋਰਾਂ ਦੀ ਪੈਰਵੀ ਕਰਨ ਤੋਂ ਨਾ ਕਰ ਦਿੱਤੀ, ਪਰ ਇਹ ਗੁੱਸਾ ਛੇਤੀ ਠੰਡਾ ਹੋ ਗਿਆ। ਦਿਲਬਾਗ ਸਿੰਘ ਹੋਰਾਂ ਉੱਪਰ ਪਹਿਲਾਂ ਤਿੰਨ ਕੇਸ ਪਾਏ ਗਏ। ਫੇਰ ਕਿਹਾ ਜਾਂਦਾ ਹੈ, ਕਹਿੰਦੇ ਵੀ ਇੱਕ ਚੰਗੀ ਸੋਚ ਵਾਲੇ ਜੱਜ ਨੇ ਦਿਲਬਾਗ ਉੱਤੋਂ ਇੱਕ ਨੂੰ ਛੱਡ ਕੇ ਬਾਕੀ ਨਜਾਇਜ਼ ਪਾਏ ਕੇਸ ਬਰੀ ਕਰ ਦਿੱਤੇ ਤਾਂ ਤਰਲੋਕ ਸਿੰਘ ਉਸ ਨੂੰ ਲੈ ਕੇ ਫੇਰ ਸੰਤਾਂ ਕੋਲ ਆ ਗਏ। ਸੰਤਾਂ ਨੇ ਕੁਝ ਮਿੱਠੀਆਂ ਝਿੜਕਾਂ ਮਾਰ ਕੇ ਉਸ ਨੂੰ ਅੱਗੇ ਤੋਂ ਕਦੇ ਗਲਤੀ ਨਾ ਕਰਨ ਲਈ ਕਿਹਾ ਤੇ ਉਸ ਨੂੰ ਫੇਰ ਆਪਣੇ ਕੋਲ ਹੀ ਰੱਖ ਲਿਆ ਤੇ ਤਰਲੋਕ ਸਿੰਘ ਵਾਪਸ ਆ ਗਿਆ। ਇਸ ਤੋਂ ਥੋੜ੍ਹੀ ਚਿਰ ਬਾਅਦ ਕਹਿੰਦੇ ਵੀ ਫੌਜ ਨੇ darbarsahib ਤੇ ਹਮਲਾ ਕਰ ਦਿੱਤਾ ਤੇ ਭਾਈ ਦਿਲਬਾਗ ਸਿੰਘ ਉੱਥੇ ਹੀ ਹੋਰ ਜੁਝਾਰੂ ਸਿੰਘਾਂ ਸਮੇਤ ਜੂਝਦਾ ਹੋਇਆ ਸ਼ਹੀਦ ਹੋ ਗਿਆ। ਹੁਣ darbarsahib ਉੱਪਰ ਹੋਏ ਵਹਿਸ਼ੀ ਹਮਲੇ ਨੇ ਤਾਂ ਡੂੰਘੀ ਨੀਂਦ ਵਿੱਚ ਸੁੱਤੀ ਪਈ ਸਿੱਖ ਜਵਾਨੀ ਨੂੰ ਝੰਜੋੜ ਕੇ ਜਗਾ ਦਿੱਤਾ ਸੀ ਤੇ ਫਿਰ ਮੁੱਛ ਫੁੱਟ ਗੱਭਰੂ ਸੁਰਜੀਤ ਸਿੰਘ ਤਾਂ ਸੰਤਾਂ ਦੀ ਗੋਦ ਦਾ ਨਿੱਘ ਵੀ ਮਾਣ ਚੁੱਕਾ ਸੀ। ਉਸ ਦਾ ਆਪਾ ਕਹਿੰਦੇ ਵੀ ਝੰਜੋੜਿਆ ਗਿਆ, ਉਸ ਦੇ ਕਦਮ ਆਪ ਮੁਹਾਰੇ ਸਿੱਖ ਸੰਘਰਸ਼ਮਈ ਰਾਹਾਂ ਤੇ ਤੁਰ ਗਏ। ਪਹਿਲਾਂ ਉਹ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਨਾਲ ਮਿਲ ਕੇ ਸੇਵਾ ਕਰਦਾ ਰਿਹਾ ਤੇ ਫਿਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨਾਲ ਪੱਕੇ ਤੌਰ ਤੇ ਜੁੜ ਗਿਆ। ਸੁਰਜੀਤ ਸਿੰਘ ਕਹਿੰਦੇ ਵੀ ਇਹਨਾਂ ਦਿਨਾਂ ਵਿੱਚ ਆਪਣੇ ਪਿੰਡ ਦੀ ਇੱਕ ਖਾਲੀ ਪਈ ਵੱਡੀ ਬਿਲਡਿੰਗ ਵਿੱਚ ਬਣਾਏ ਇੱਕ ਗੁਪਤ ਬੰਕਰ ਵਿੱਚ ਆਪਣੇ ਇੱਕ ਸਾਥੀ ਨਾਲ ਰਹਿੰਦਾ ਸੀ। ਉਹ ਬੰਕਰ ਬਣਾਉਣ ਵਾਲੇ ਮਿਸਤਰੀ ਰਾਹੀਂ ਇਸ ਦੀ ਸੂਹ ਪੁਲਿਸ ਤੱਕ ਪਹੁੰਚ ਗਈ। ਤਰਨ ਤਾਰਨ ਦੇ S S P Sandhu, S S P operation Khubi Ram, D S P Gurmeet Singh ਪ੍ਰਮੁੱਖ ਪੁਲਸੀਆਂ ਦੀ ਅਗਵਾਈ ਵਿੱਚ ਪੁਲਿਸ ਅਤੇ ਫੌਜ ਦਾ ਕਹਿੰਦੇ ਵੀ ਇੱਕ ਵੱਡਾ ਕਾਫਲਾ ਸੱਤ ਜੂਨ ਉੱਨੀ ਸੌ ਬਾਨਵੇਂ ਨੂੰ ਮਿਸਤਰੀ ਨੂੰ ਨਾਲ ਲੈ ਕੇ ਬਹਿਲੇ ਪਿੰਡ ਨੂੰ ਤੁਰ ਪਿਆ।
ਪੁਲਿਸ ਅਫਸਰਾਂ ਨੂੰ ਇਹ ਭੁਲੇਖਾ ਸੀ ਵੀ ਇਸ ਲੁਕਵੇਂ ਬੰਕਰ ਵਿੱਚ ਸਿਰਫ ਹਥਿਆਰ ਹੀ ਹੋਣਗੇ, ਬਹਿਲਾ ਖੁਦ ਨਹੀਂ ਹੋਊਗਾ। ਪਰ ਸੁਰਜੀਤ ਸਿੰਘ ਅਤੇ ਇੱਕ ਹੋਰ ਸਿੰਘ ਇਸ ਵੇਲੇ ਕਹਿੰਦੇ ਵੀ ਬੰਕਰ ਦੇ ਵਿੱਚ ਮੌਜੂਦ ਸਨ ਤੇ ਨਾਲ ਹੀ ਉਹਨਾਂ ਨੂੰ ਰੋਟੀ ਪਾਣੀ ਛਕਾਉਣ ਵਾਲਾ ਇੱਕ ਸਿੰਘ ਸੀਗਾ। ਡਰਦੇ ਪੁਲਿਸ ਅਫਸਰਾਂ ਨੇ ਕਹਿੰਦੇ ਵੀ ਪਿੰਡ ਦੇ ਇੱਕ ਸਰਪੰਚ ਸਮੇਤ ਕਈ ਨਿਰਦੋਸ਼ ਔਰਤਾਂ, ਮਰਦਾਂ ਤੇ ਬੱਚਿਆਂ ਨੂੰ ਅੱਗੇ ਲਾ ਕੇ ਉਸ ਇਮਾਰਤ ਵਿੱਚ ਵਾੜੇ ਤੇ ਬੰਕਰ ਦੀ ਤਲਾਸ਼ੀ ਆਰੰਭ ਕੀਤੀ ਗਈ। ਹੁਣ ਮਿਸਤਰੀ ਦੀ ਨਿਸ਼ਾਨਦੇਹੀ ਨਾਲ ਬੰਕਰ ਦੀ ਭੰਨ ਤੋੜ ਆਰੰਭ ਹੋ ਗਈ। ਅੰਦਰ ਬੈਠੇ ਸੁਰਜੀਤ ਸਿੰਘ ਹੋਰਾਂ ਨੇ ਜਦੋਂ ਕਹਿੰਦੇ ਵੀ ਇਹ ਭੰਨ ਤੋੜ ਦੀ ਆਵਾਜ਼ ਸੁਣੀ ਤਾਂ ਉਹ ਸਾਰਾ ਮਾਜਰਾ ਝੱਟ ਸਮਝ ਗਏ। ਬਾਹਰ ਨਿਕਲ ਕੇ ਕਹਿੰਦੇ ਵੀ ਇਹਨਾਂ ਨੇ ਜਦੋਂ ਪਹਿਲਾ ਬਰਸਟ ਮਾਰਿਆ ਤਾਂ ਪੁਲਿਸ ਫੋਰਸਾਂ ਤੇ ਅਫਸਰਾਂ ਵਿੱਚ ਭਾਜੜ ਪੈ ਗਈ। ਸਾਰੇ ਅਫਸਰ ਭੱਜ ਕੇ ਇਮਾਰਤ ਦੀ ਅਖੀਰ ਦੀ ਛੱਤ ਤੇ ਜਾ ਚੜ੍ਹੇ ਤੇ ਮੁਕਾਬਲਾ ਆਰੰਭ ਹੋ ਗਿਆ, ਯਾਨੀ ਸ਼ੁਰੂ ਹੋ ਗਿਆ। ਪੁਲਿਸ ਅਫਸਰਾਂ ਦੇ ਭੱਜ ਜਾਣ ਪਿੱਛੋਂ ਸੁਰਜੀਤ ਸਿੰਘ ਹੋਰਾਂ ਨੇ ਹੇਠਲੀ ਸਾਰੀ ਇਮਾਰਤ ਦੀ ਤਲਾਸ਼ੀ ਲਈ। ਉੱਥੇ ਉਹਨਾਂ ਨੂੰ ਉਹੀ ਆਪਣੇ ਪਿੰਡ ਦਾ ਸਰਪੰਚ ਮਿਲ ਗਿਆ। ਹੁਣ ਸਰਪੰਚ ਨੂੰ ਬਾਹਰ ਕੱਢਣ ਤੋਂ ਪਹਿਲਾਂ ਸੁਰਜੀਤ ਸਿੰਘ ਨੇ ਉਸ ਰਾਹੀਂ ਆਪਣੇ ਪਰਿਵਾਰ ਨੂੰ ਆਪਣੇ ਤਿੰਨ ਆਖਰੀ ਸੁਨੇਹੇ ਭੇਜੇ। ਉਧਰ ਪੁਲਿਸ ਅਤੇ ਫੌਜ ਨੇ ਕਹਿੰਦੇ ਵੀ ਬੁਲਟ ਪ੍ਰੂਫ ਟਰੈਕਟਰ, ਬਖਤਰਬੰਦ ਗੱਡੀਆਂ ਤੇ ਮਾਰਟਰ ਤੋਪਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ, ਪਰ ਭੁੱਖਣ ਭਾਣੇ ਦੋ ਸਿੰਘਾਂ ਨੇ ਇਸ ਵਿਸ਼ਾਲ ਫੋਰਸ ਨੂੰ ਕਹਿੰਦੇ ਵੀ ਪੂਰੇ ਸੈਂਤੀ ਘੰਟੇ ਤੱਕ ਘਮਸਾਨ ਵਿੱਚ ਉਲਝਾਈ ਰੱਖਿਆ ਤੇ ਜੂਝਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ। ਜਦੋਂ ਪੁਲਿਸ ਅਫਸਰਾਂ ਨੇ ਵੇਖਿਆ ਕਿ ਜੂਝਣ ਵਾਲੇ ਸਿੰਘ ਕੇਵਲ ਦੋ ਹੀ ਸਨ ਤਾਂ ਉਹ ਬਹੁਤ ਸ਼ਰਮਿੰਦਾ ਹੋਏ। ਕਹਿੰਦੇ ਉਧਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਭਾਈ ਬਹਿਲੇ ਦੀ ਸ਼ਹੀਦੀ ਦੀ ਖਬਰ ਸੁਣ ਕੇ ਕਿਹਾ ਕਿ ਅੱਜ ਮੇਰੀ ਸੱਜੀ ਬਾਂਹ ਟੁੱਟ ਗਈ ਹੈ। ਉਹਨਾਂ ਨੇ ਭਾਵਕ ਕਵੀ ਮਨ ਨਾਲ ਭਾਈ ਸੁਰਜੀਤ ਸਿੰਘ ਬਹਿਲੇ ਦੀ ਸ਼ਹੀਦੀ ਉੱਪਰ ਇੱਕ ਕਵਿਤਾ ਲਿਖੀ, ਜਿਸ ਨੂੰ ਖੁਦ ਹੀ ਸੁਣਾਉਂਦੇ ਹੋਏ ਉਹ ਭਾਵਕ ਹੋ ਕੇ ਰੋਣ ਲੱਗ ਪਏ ਸਨ। ਅੱਜ ਬੇਸ਼ੱਕ ਲੋਕ ਉਹਨਾਂ ਸ਼ਹੀਦਾਂ ਦੀ ਗੱਲ ਖੁੱਲ੍ਹ ਕੇ ਕਰਨੋਂ ਡਰਦੇ ਨੇ, ਪਰ ਸਮਾਂ ਆਵੇਗਾ ਜਦੋਂ ਉਹਨਾਂ ਦੀਆਂ ਵਾਰਾਂ ਇੱਕ ਵਾਰ ਫੇਰ ਸਟੇਜਾਂ ਤੇ ਗਾਈਆਂ ਜਾਣਗੀਆਂ। ਸੋ ਪੰਜਾਬੀਓ, ਇਹ ਸੀ ਉਹਨਾਂ ਸ਼ਹੀਦਾਂ ਦੀ, ਉਹਨਾਂ ਮਰਦਾਂ ਦੀ ਗੱਲ। ਸੋ ਐਸੇ ਤਰ੍ਹਾਂ ਦਾ ਇੱਕ ਹੋਰ ਵਾਕਿਆ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।